ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਜਾ ਰਹੇ ਹਾਂ ਹਰਿਮੰਦਰ ਸਾਹਿਬ ਦਰਸ਼ਨਾਂ ਲਈ ਤੇ ਚਲੋ ਹੁਣ ਕਰਦੇ ਹਾਂ ਸਟਾਰਟ। ਇਹ ਹੋ ਗਿਆ ਜੀ ਰਾਜਪੁਰਾ ਸਟੇਸ਼ਨ। ਬਹੁਤ ਜ਼ਿਆਦਾ ਲੋਕੀ ਇੱਥੇ ਖੜੇ ਹੋਏ ਨੇ ਵੇਟਿੰਗ 'ਚ। ਅੱਜ 6 ਸਾਲਾਂ ਬਾਅਦ ਮੇਰੀ ਵੀ ਪਹਿਲੀ ਟਰੈਵਲਿੰਗ ਹੈ। ਦੇਖੋ ਅੱਗੇ ਕੀ ਬਣਦਾ ਜੀ। Let's start journey. ਥੋੜਾ ਬਹਿਣ ਵਾਲੀ ਸੀਟਾਂ 'ਚ ਵੀ ਸੁਧਾਰ ਆਇਆ, ਅੱਗੇ ਨਾ ਸਾਫ਼ ਹੋ ਗਿਆ ਤੇ ਪਹਿਲਾਂ ਬਹੁਤ ਗੰਦ ਹੁੰਦਾ ਸੀ ਇੱਥੇ, ਥੋੜਾ ਸਾਫ਼ ਹੋ ਗਿਆ ਜੀ ਅੱਗੇ ਨਾ। ਥੱਲੇ ਵੀ ਫਰਸ਼ ਵੀ ਸਾਫ਼ ਸੁਥਰਾ ਹੋ ਗਿਆ ਥੋੜਾ।
ਲਓ ਜੀ, ਹੁਣ ਆ ਗਈ ਸਾਡੀ ਟ੍ਰੇਨ ਤੇ ਆਪਾਂ ਬਹਿੰਦੇ ਵਿੱਚ। ਵਿੱਚ ਦਾ ਮਾਹੌਲ ਮੈਨੂੰ ਬਿਲਕੁਲ ਠੀਕ ਨਹੀਂ ਲੱਗਾ। ਜਨਰਲ ਸੀਟਾਂ ਵਾਲੇ ਲੋਕ ਵੀ ਬੁਕਿੰਗ ਵਾਲੀ 'ਚ ਬੈਠੇ ਹੋਏ ਸਨ, ਜਿਸ ਕਰਕੇ ਬਹੁਤ ਜ਼ਿਆਦਾ ਭੀੜ ਸੀ।
ਥੱਕਣ ਤੋਂ ਬਾਅਦ ਸਾਡਾ ਲੰਗੂਰ ਉੱਪਰ ਚੜ੍ਹ ਕੇ ਬਹਿ ਗਿਆ ਤੇ ਹੁਣ ਥੱਲੇ ਉਤਰਨ ਦਾ ਨਾਂ ਲੈ ਜਾਂਦਾ। ਥੱਲੇ ਆ ਜਾ।
ਲਓ ਜੀ, ਫਾਈਨਲੀ ਅਸੀਂ ਪਹੁੰਚ ਗਏ ਹਾਂ ਰੇਲਵੇ ਸਟੇਸ਼ਨ ਤੇ, ਤੇ ਸੰਗਤਾਂ ਦੇ ਜੈਕਾਰੇ ਗੂੰਜਣੇ ਸ਼ੁਰੂ ਹੋਏ। ਸੰਗਤਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਸੀ ਜੀ।
ਸਤਿ ਸ੍ਰੀ ਅਕਾਲ। ਪਹੁੰਚਣ ਤੋਂ ਬਾਅਦ ਜੈਕਾਰਿਆਂ ਦੀ ਆਵਾਜ਼ ਬਹੁਤ ਗੂੰਜੀ। ਸੰਗਤਾਂ ਬਹੁਤ ਬਹੁਤ ਦੂਰ ਦੂਰ ਤੋਂ ਆਈਆਂ ਹੋਈਆਂ ਸਨ ਦਰਸ਼ਨਾਂ ਲਈ ਮਹਾਰਾਜ ਜੀ ਦੇ। ਜੀ ਇਹ ਹੈਗਾ ਜੀ ਅੰਮ੍ਰਿਤਸਰ ਦਾ ਸਟੇਸ਼ਨ, ਰੇਲਵੇ ਸਟੇਸ਼ਨ। ਰਾਤ ਨੂੰ ਲੇਟ ਪਹੁੰਚਣ ਦੀ ਵਜ੍ਹਾ ਨਾਲ ਬਹੁਤ ਜ਼ਿਆਦਾ ਧੁੰਦ ਸੀ, ਠੰਡ ਵੀ ਬਹੁਤ ਸੀ ਤੇ ਹੁਣ ਅਸੀਂ ਵੇਟ ਕਰ ਰਹੇ ਹਾਂ ਕਿਉਂਕਿ ਚਾਹ ਮਿਲ ਜੇ ਜਲਦ ਤੋਂ ਜਲਦ, ਕਿਉਂਕਿ ਕੰਬਣੀ ਵੀ ਛਿੜ ਗਈ ਹੈ ਥੋੜ੍ਹੀ ਥੋੜ੍ਹੀ, ਠੰਡ ਬਹੁਤ ਹੈ। ਇਹ ਧੁੰਦ ਹੈ ਜੀ ਬਹੁਤ ਭੈੜੀ। ਸਟੇਸ਼ਨ ਦੇ ਨਾਲ ਨਿਕਲਦਿਆਂ ਹੀ ਨਾਲ ਹੀ ਸਾਨੂੰ ਬਹੁਤ ਪਿਆਰੀ ਚੀਜ਼ ਦੇਖਣ ਨੂੰ ਮਿਲੀ, ਸ੍ਰੀ ਹਰਿਮੰਦਰ ਸਾਹਿਬ ਜੀ ਦਾ ਸਾਰਾ ਨਕਸ਼ਾ, ਜੋ ਕਿ ਬਹੁਤ ਪਿਆਰਾ ਸੀ, ਵੇਖਣ ਯੋਗ ਸੀ। ਵੇਖ ਕੇ ਬਹੁਤ ਖੁਸ਼ੀ ਹੋਈ ਜੀ। ਅੱਜ 5 ਸਾਲਾਂ ਬਾਅਦ ਦਰਸ਼ਨ ਹੋ ਰਹੇ ਨੇ ਮਹਾਰਾਜ ਜੀ ਦੇ, ਬਹੁਤ ਪਿਆਰਾ। ਇਹ ਆ ਗਈ ਜੀ ਬੱਸ ਹਰਿਮੰਦਰ ਸਾਹਿਬ ਜਾਣ ਵਾਸਤੇ ਤੇ ਆਪਾਂ ਜਾਂਦੇ ਹਾਂ ਜੀ ਹੁਣ ਬੱਸ 'ਚ।
ਜੋ ਕਿ ਹੈਗੀ ਬਿਲਕੁਲ ਫ੍ਰੀ ਸੇਵਾ। ਜਦ ਕਦੀ ਹਰਿਮੰਦਰ ਸਾਹਿਬ ਆਓ, ਤੁਸੀਂ ਇਹ ਬੱਸ ਲੈ ਸਕਦੇ ਹੋ ਸਿੱਧੀ ਸ੍ਰੀ ਦਰਬਾਰ ਸਾਹਿਬ ਤੋਂ। ਹੈਗਾ ਜੀ ਅੰਦਰ ਦਾ ਮਾਹੌਲ ਬੱਸ ਦੇ, ਤੇ ਸੰਗਤਾਂ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹੋਏ ਹਰਿਮੰਦਰ ਸਾਹਿਬ ਵੱਲ ਨੂੰ ਜਾ ਰਹੀਆਂ ਸਨ।
ਲੋ ਜੀ, ਹੁਣ ਗਏ ਆਪਾਂ ਉੱਧਰ Guru ramdas ji ਮਹਾਰਾਜ ਜੀ ਦੇ ਪਾਵਨ ਸਥਾਨ ਤੇ ਆਪਾਂ ਹੁਣ ਪਹੁੰਚ ਗਏ ਹਾਂ। ਪਵਿੱਤਰ ਸਥਾਨ ਤੇ ਆਪਾਂ ਪਹੁੰਚ ਗਏ ਹਾਂ ਤੇ ਇਹ ਸੀਗੀ ਬੱਸ ਜਿਹੜੀ ਹਰਿਮੰਦਰ ਸਾਹਿਬ ਨੂੰ ਫ੍ਰੀ ਚੱਲਦੀ ਹੈ। ਰੇਲਵੇ ਸਟੇਸ਼ਨ ਤੋਂ ਲੈ ਕੇ ਇੱਥੋਂ ਤੱਕ ਤੁਹਾਨੂੰ ਫ੍ਰੀ ਸੇਵਾ ਕਰਦੀ ਹੈ।
ਇਹ ਹੈਗਾ ਜੀ ਸਟੈਚੂ ਜੋ ਕਿ ਮੇਨ ਐਂਟਰੈਂਸ ਤੇ ਹੈ, ਬਹੁਤ ਸੁੰਦਰ ਹੈ। ਤੇ ਇਸ ਤੋਂ ਵੇਖਣ ਤੋਂ ਬਾਅਦ ਆਪਾਂ ਚੱਲੇ ਥੋੜ੍ਹਾ ਜਿਹਾ ਅੱਗੇ। ਅੱਗੇ ਜਾ ਕੇ ਵੇਖਿਆ ਕਿ ਇੱਕ ਵੀਰ ਸਕੈਚਿੰਗ ਕਰ ਰਿਹਾ ਸੀ ਜੋ ਕਿ ਬਹੁਤ ਪਿਆਰੀ ਕਰ ਰਿਹਾ ਸੀ। ਇੰਡੀਆ ਵਿੱਚ ਸਕਿੱਲ ਤਾਂ ਕੁੱਟ-ਕੁੱਟ ਕੇ ਭਰਿਆ ਹੈ, ਪਰ ਕਦਰ ਕਿੱਥੇ ਵੀ ਨਹੀਂ ਹੈਗੀ। ਬਟ ਮੇਰਾ ਵੀਰ ਬਹੁਤ ਵਧੀਆ ਸਕੈਚਿੰਗ ਕਰ ਰਿਹਾ ਸੀ। ਤੇ ਇਹ ਵੇਖਣ ਤੋਂ ਬਾਅਦ ਆਪਾਂ ਚੱਲੇ ਥੋੜ੍ਹੇ ਜਿਹੇ ਅੱਗੇ। ਹੁਣ ਅਸੀਂ ਪਹੁੰਚ ਗਏ ਜਲਿਆਂ ਵਾਲੇ ਬਾਗ ਦੇ ਕੋਲ ਤੇ ਇਸ ਤੋਂ ਅੱਗੇ ਵੱਧਦੇ ਹਾਂ ਦਰਬਾਰ ਸਾਹਿਬ ਵੱਲ।
ਜ਼ਿਆਦਾ ਹੋਣ ਕਰਕੇ ਅਸੀਂ ਪਲਾਨ ਕੀਤਾ ਕਿ ਰਾਤ ਸਾਰੀ ਰਾਤ ਕੱਟਣ ਵਾਸਤੇ ਕੋਈ ਰੂਮ ਦਾ ਇੰਤਜ਼ਾਮ ਕੀਤਾ ਜਾਵੇ। ਰੂਮ ਪੁੱਛਣ ਵਾਸਤੇ ਹੁਣ ਅਸੀਂ ਜਾ ਰਹੇ ਹਾਂ। ਤੇ ਲਓ ਜੀ, ਰੂਮ ਮਿਲ ਗਿਆ ਆਪਾਂ ਨੂੰ। ਤੇ ਕਮਰੇ 'ਚ ਜਾਣ ਤੋਂ ਪਹਿਲਾਂ ਆਪਾਂ ਕਰਾਵਾਂਗੇ ਸਮਾਨ ਜਮ੍ਹਾਂ, ਫਿਰ ਆਪਾਂ ਜਾਵਾਂਗੇ। ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਧਰਤੀ ਦੇ ਸਵਰਗ ਸਥਾਨ ਸ੍ਰੀ ਹਰਿਮੰਦਰ ਸਾਹਿਬ golden temple. ਤੇ ਰਾਤ ਹੋਣ ਕਰਕੇ ਆਪਾਂ ਸਿਰਫ ਦੂਰੀ ਮਹਾਰਾਜ ਜੀ ਨੂੰ ਮੱਥਾ ਟੇਕਿਆ ਤੇ ਸਵੇਰ ਹੁੰਦੇ ਹੀ ਆਪਾਂ 3 ਤੋਂ 4 ਵਜੇ ਦਰਸ਼ਨਾਂ ਵਾਸਤੇ ਜਾਵਾਂਗੇ। ਇਸ ਜਗ੍ਹਾ ਤੇ ਜੀ ਦੇਵੀ ਦੇਵਤੇ ਵੀ ਆ ਕੇ ਸਿਰ ਝੁਕਾਉਂਦੇ ਨੇ ਜੀ।
golden temple ਦੇ ਇਤਿਹਾਸ ਬਾਰੇ ਤੁਹਾਨੂੰ ਕੱਲ੍ਹ ਦੀ ਵੀਡੀਓ ਵਿੱਚ ਹਿਸਟਰੀ ਉੱਤੇ ਥੋੜ੍ਹਾ ਆਪਾਂ ਚਾਨਣਾ ਪਾਵਾਂਗੇ। ਤੇ
ਜੀ ਇਹ ਜੀ ਗੁਰੂ ਮਹਾਰਾਜ ਜੀ ਦਾ ਲੰਗਰ ਸਥਾਨ, ਤੇ ਆਪਾਂ ਹੁਣ ਜਾਵਾਂਗੇ ਲੰਗਰ ਛਕਣ। ਅੱਜ 5 ਸਾਲਾਂ ਬਾਅਦ ਗੁਰੂ ਮਹਾਰਾਜ ਨੇ ਸਾਨੂੰ ਵੀ ਦਰਸ਼ਨ ਦੇ ਕੇ ਨਿਹਾਲ ਕੀਤਾ। ਤੇ ਸਭ ਤੋਂ ਪਹਿਲਾਂ ਲਵਾਂਗੇ ਆਪਾਂ ਪਲੇਟਾਂ, ਪਲੇਟਾਂ ਤੋਂ ਬਾਅਦ ਚਮਚੇ ਤੇ ਗਲਾਸ ਲੈ ਕੇ ਆਪਾਂ ਜਾਵਾਂਗੇ ਲੰਗਰ ਹਾਲ 'ਚ ਜੀ। ਛਕਿਆ ਜੀ ਲੰਗਰ। ਲੰਗਰ ਦੇ ਵਿੱਚ ਅਪਰੋਕਸੀਮੇਟਲੀ 1 ਲੱਖ ਲੋਕ ਡੇਲੀ ਦਾ ਲੰਗਰ ਛਕਦੇ ਹਨ, ਜੋ ਕਿ ਬਹੁਤ ਟੇਸਟੀ ਸਵਾਦੀ। ਤੇ
ਫੇਰ ਆਪਾਂ ਭਾਈ ਜੀ ਬਾਬਾ ਜੀ ਕੀ ਚਾਹ।
ਫਿਰ ਪੀਤੀ ਚਾਹ। ਤੇ ਨੈਕਸਟ ਡੇ, ਅਗਲੇ ਹੀ ਦਿਨ ਅਪਰੋਕਸੀਮੇਟਲੀ 4 ਵਜੇ ਦੇ ਨਾਲ ਅਸੀਂ ਪਹੁੰਚੇ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਲਈ। ਤੇ
ਸ੍ਰੀ ਹਰਿਮੰਦਰ ਸਾਹਿਬ ਦੀ ਸਥਾਪਨਾ 1588 ਈਸਵੀ ਵਿੱਚ Guru ramdas ji ਮਹਾਰਾਜ ਦੁਆਰਾ ਸੂਫੀ ਸੰਤ ਮੀਆਂ ਮੀਰ ਜੀ ਕੋਲ ਰਖਵਾਈ ਗਈ। ਤੇ ਇਹਦੇ ਵਿੱਚ 4 ਦਰਵਾਜ਼ੇ ਰਖਾਏ ਗਏ ਮਹਾਰਾਜ ਨੇ ਰਖਵਾਏ, ਜੋ ਕਿ ਸਾਰੇ ਧਰਮਾਂ ਲਈ ਖੁੱਲ੍ਹੇ ਹਨ। ਅੱਜ ਵੀ ਇੱਥੇ ਇਸ ਸਥਾਨ 'ਤੇ ਵੱਖ ਵੱਖ ਧਰਮਾਂ ਦੇ ਲੋਕ ਆ ਕੇ ਇਕੱਠੇ ਹੋ ਕੇ ਲੰਗਰ ਛਕਦੇ ਹਨ।
ਜੋ ਸਕੂਨ ਇਸ ਜਗ੍ਹਾ 'ਤੇ ਆ ਕੇ ਸਾਨੂੰ ਮਿਲਿਆ, ਉਹ ਦੁਨੀਆ ਭਰ ਵਿੱਚ ਕਿਤੇ ਵੀ ਨਹੀਂ ਮਿਲਿਆ। ਤੇ ਅੰਦਰ ਵੜਦਿਆਂ ਹੀ ਬਹੁਤ ਸ਼ਾਂਤੀ ਜੋ ਮਨ ਨੂੰ ਮਿਲੀ, ਉਹਨੂੰ ਬਿਆਨ ਕਰਨਾ ਬਹੁਤ ਮੁਸ਼ਕਿਲ ਹੈ ਜੀ। ਚਲਦੇ ਚਲਦੇ ਆਪਾਂ ਪਹੁੰਚੇ ਬਾਬਾ ਜੀ ਦੇ ਦੇਗ ਕਰਵਾਉਣ। ਤੇ ਅੱਗੇ ਜਾ ਕੇ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਸੰਗਤ ਲਾਈਨ ਵਿੱਚ ਖੜ੍ਹੀ ਹੋਈ ਸੀ ਮਹਾਰਾਜ ਦੇ ਦਰਸ਼ਨਾਂ ਵਾਸਤੇ। ਤੇ ਬਹੁਤ ਜ਼ਿਆਦਾ ਸੰਗਤ ਸੀ ਤੇ ਸੰਗਤਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਸੀ, ਮਹਾਰਾਜ ਦਾ ਸਿਮਰਨ ਕਰ ਰਹੇ ਸਨ ਲਗਾਤਾਰ। ਅਸੀਂ ਵੀ ਜਾ ਕੇ ਲਾਈਨ ਵਿੱਚ ਖੜ੍ਹੇ ਹੋ ਗਏ ਤੇ ਅੱਖਾਂ ਤਰਸ ਰਹੀਆਂ ਸਨ ਮਹਾਰਾਜ ਦੇ ਦਰਸ਼ਨਾਂ ਵਾਸਤੇ। ਤੇ ਸਾਰੀ ਸੰਗਤ ਹੀ ਬਹੁਤ ਪਿਆਰ ਵਾਲੀਆਂ ਨਿਗਾਹ ਨਾਲ ਤੇ ਬਹੁਤ ਮਾਣ ਸਤਿਕਾਰ ਨਾਲ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਖੜ੍ਹੀਆਂ ਹੋਈਆਂ ਸਨ। ਥੋੜ੍ਹਾ ਜਿਹਾ ਅੱਗੇ ਗਏ, ਸੰਗਤ ਦਾ ਬਹੁਤ ਜ਼ਿਆਦਾ ਇਕੱਠ ਸੀ ਤੇ ਦੂਰ ਦੂਰ ਤੱਕ ਸੰਗਤ ਫੈਲੀ ਹੋਈ ਸੀ।
ਇਸ ਤੋਂ ਅੱਗੇ ਆਪਾਂ ਵੀਡੀਓ ਨਹੀਂ ਬਣਾ ਸਕਦੇ, ਜੋ ਕਿ ਮਨਾਹੀ ਹੈ।
ਗੁਰੂ ਮਹਾਰਾਜ ਦੇ ਦਰਸ਼ਨਾਂ ਤੋਂ ਬਾਅਦ ਹੁਣ ਆਪਾਂ ਪਹੁੰਚੇ ਹਾਂ ਬਾਜ਼ਾਰ ਦੇ ਵਿੱਚ। ਬਾਜ਼ਾਰ ਦੇ ਵਿੱਚ ਬਹੁਤ ਚਹਿਲ ਪਹਿਲ ਹੈ ਤੇ ਬਹੁਤ ਵਧੀਆ ਸੋਹਣਾ ਪ੍ਰਸ਼ਾਦ।
ਬਾਜ਼ਾਰ ਘੁੰਮਣ ਤੋਂ ਬਾਅਦ ਜੀ ਆਪਾਂ ਆ ਗਏ ਘਰ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much ਜੀ।